ਅਸੀਂ ਸਾਰੇ ਕਹਿੰਦੇ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਵੈਰਾਗ ਦੀ ਮੂਰਤ ਸਨ। ਤੇ ਗੁਰੂ ਤੇਗ ਬਹਾਦਰ ਮਹਾਰਾਜ ਦਾ ਜੇ ਦੂਸਰਾ ਪੱਖ ਵੇਖੀਏ ਨਾ, ਸਤਿਗੁਰ ਦੇ ਵਿੱਚ ਜਿੰਨਾ ਬੀਰ ਰਸ ਸੀ, ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਉਹ ਬੀਰ ਰਸ ਵੀ ਸਾਨੂੰ ਪੜ੍ਹਨਾ ਚਾਹੀਦਾ ਹੈ ਕਿ ਮਹਾਰਾਜ ਵਿੱਚ ਬੀਰ ਰਸ ਕਿੰਨਾ ਸੀ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ 3.75 ਸਾਲ ਦੀ ਉਮਰ ਦੇ ਵਿੱਚ ਕਰਤਾਰਪੁਰ ਦੀ ਜੰਗ ਵਿੱਚ ਸਤਿਗੁਰਾਂ ਨੇ ਤੇਗ ਚਲਾਈ ਸੀ। ਤੇ ਉਹ ਪਹਿਲੀ ਜੰਗ ਐਸੀ ਸੀ ਜਿਨ੍ਹਾਂ ਨੂੰ ਲੋਕਾਂ ਨੇ ਕੋਠਿਆਂ ਤੇ ਚੜ੍ਹ ਕੇ ਵੇਖਿਆ ਸੀ। ਐਸੀ ਜੰਗ ਸੀ, 3.75 ਸਾਲ ਦੀ ਉਮਰ ਸੀ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ। ਤੇ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਗੁਰਦੇਵ ਪਿਤਾ ਨੇ ਲਕਬ ਦਿੱਤਾ ਸੀ ਤੇਗ ਬਹਾਦਰ, ਤੇਗ ਦਾ ਧਨੀ। ਜਦੋਂ ਤੇਗ ਚਲਾਉਂਦੇ ਹੋਏ ਵੇਖਿਆ, ਜਿੱਥੇ ਲੋਕਾਂ ਨੇ ਗੁਰੂ ਤੇਗ ਬਹਾਦਰ ਮਹਾਰਾਜ ਦੀ ਤੇਗ ਵੇਖੀ ਚੱਲਦੀ, ਉੱਥੇ ਮਾਤਾ ਗੁਜਰੀ ਜੀ ਨੇ ਔਰ ਮਾਤਾ ਨਾਨਕੀ ਜੀ ਨੇ ਵੀ ਵੇਖੀ।